ਸਤਿ ਸ੍ਰੀ ਅਕਾਲ ਦੋਸਤੋ, ਪਹਿਲਾਂ ਵਾਂਗੂ ਅੱਜ ਫੇਰ ਤੁਹਾਡੇ ਲਈ ਇੱਕ ਨਵੀਂ ਪੋਸਟ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਪੋਸਟ 'ਚ ਆਪਾਂ ਤੁਹਾਨੂੰ ਨੀਲੀ ਰਾਵੀ ਬੁੱਲ 21111 ਦਿਖਾ ਰਹੇ ਹਾਂ, ਜੋ ਕਿ SAG company ਕੋਲ ਹੈ ਤੇ ਇਸ ਬੁੱਲ ਦਾ ਪਿਤਾ ਨਾਭੇ ਵਾਲਾ ਬੁੱਲ ਨੀਲਾ ਹੈ ਜੀ। ਨੀਲੇ ਬੁੱਲ ਨੂੰ ਵੀ ਸਾਰੇ ਤੁਸੀਂ ਜਾਣਦੇ ਹੋ, ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ। ਤੇ ਜਿਹੜਾ 21111 ਬੁੱਲ ਆ, ਇਹ ਵੀ ਬਹੁਤ ਫੇਮਸ ਬੁੱਲ ਆ। ਇਹਦੇ ਬੱਚੇ ਪਹਿਲਾਂ ਫੀਲਡ ਵਿੱਚ ਆ ਚੁੱਕੇ ਆ। ਪਹਿਲਾਂ ਇਸ ਬੁੱਲ ਦਾ ਪਲੇਨ ਸੀਮਨ ਆਉਂਦਾ ਸੀ ਤੇ ਹੁਣ ਇਸ ਕੰਪਨੀ ਨੇ ਸੈਕਸਡ ਸੀਮਨ ਵੀ ਇਸ ਦਾ ਤਿਆਰ ਕਰ ਲਿਆ। ਆਪਾਂ ਬਹੁਤ ਦਿਨ ਪਹਿਲਾਂ ਪੋਸਟ ਪਾਈ ਸੀਗੀ ਵੀ 21111 ਤੇ 21440 ਦਾ ਸੈਕਸਡ ਸੀਮਨ ਆ ਚੁੱਕਿਆ। ਅੱਜ ਆਪਾਂ ਇੱਕ ਮੱਝ ਨੂੰ AI ਕੀਤੀ ਸੀਗੀ। ਆ ਤੁਹਾਨੂੰ ਪਿੱਛੇ ਮੱਝ ਦੀ ਫੋਟੋ, ਉਸ ਤੋਂ ਬਾਅਦ ਸਟਰਾ ਦੀ ਫੋਟੋ ਤੇ ਨੰਬਰ ਤੁਹਾਨੂੰ ਆਪਾਂ ਬੁੱਲ ਦੀ ਫੋਟੋ ਇਹ ਵੀਡੀਓ ਵਿੱਚ ਦਿਖਾ ਰਹੇ ਹਾਂ। ਅੱਜ ਆਪਾਂ 21111 ਦਾ ਸੈਕਸਡ ਸੀਮਨ ਯੂਜ਼ ਕੀਤਾ। SAG company ਦਾ ਬੁੱਲ ਆ ਜੀ ਤੇ ਬਹੁਤ ਹੀ ਟੌਪ ਰਿਕਾਰਡਡ ਬੁੱਲ ਆ। ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ ਸਾਰੇ ਨਾਭੇ ਵਾਲੇ ਨੀਲੇ ਬੁੱਲ ਨੂੰ ਜਾਣਦੇ ਹੀ ਆ। ਉਸ ਬੁੱਲ ਦਾ ਇਹ ਬੱਚਾ ਜੀ। ਆਪਾਂ ਅੱਜ ਇਸ ਬੁੱਲ ਦੀ ਸੈਕਸਡ ਸੀਮਨ ਦੀ AI ਕੀਤੀ ਤੇ ਜਿਹੜਾ ਵੀ ਬੱਚਾ ਆਊਗਾ, ਵਾਹਿਗੁਰੂ ਦੀ ਕਿਰਪਾ ਨਾਲ ਉਹ ਵੀ ਆਪਾਂ ਪੋਸਟ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੀ ਹੋਰ ਇਦਾਂ ਦੀਆਂ ਨਵੀਆਂ ਤੇ ਪੁਰਾਣੀਆਂ ਪੋਸਟਾਂ ਵੇਖਣ ਲਈ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਨੂੰ ਕਰ ਲਓ ਫੋਲੋ। ਮਿਲਦੇ ਆ ਇਦਾਂ ਦੀ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।